ਕੰਟਰੋਲ ਤੋਂ ਇਤਲਾਹ ਮਿਲੀ ਸੀ ਕਿ ਇੱਥੇ ਜਿਹੜਾ ਆਪਣਾ ਵੈਪਨ ਇੰਸਪੈਕਸ਼ਨ ਦਾ ਇਹ ਉੱਤਰ ਹੈਗਾ ਉਹਦੇ ਸਾਹਮਣੇ ਦੀ ਪਾਰਕਿੰਗ ਹੈਗੀ ਆ ਉਹਦੇ ਵਿੱਚ ਇੱਕ ਮਤਲਬ ਕਿ ਜੈ ਬੋਡੀ ਪਠਾਨਕੋਟ ਦੀ ਦਿੱਤੇ ਗਿਆ ਜਦੋਂ ਆਪਾਂ ਤਤਕਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਡਾ 26 ਸਾਲ ਦਾ ਕਾਸਟੇਬਲ ਗੁਰਪ੍ਰੀਤ ਸਿੰਘ ਜਿਹੜਾ ਨੌ ਪਟਿਆਲਨ ਚ ਪੋਸਟਡ ਸੀਗਾ ਤੇ ਇਹ ਲਾਅ ਐਂਡ ਆਰਡਰ ਡਿਊਟੀ ਵਿੱਚ ਅ ਅਬਰਨਾਰ ਯਾਤਰਾ ਵਿੱਚ ਗਿਆ ਇਹ ਪਠਾਨਕੋਟ ਸੀਗਾ ਤੇ ਉੱਥੋਂ ਮਤਲਬ ਇਹਨੂੰ ਸ਼ਾਇਦ ਇਹ ਵੈਪਨ ਨਫਲਾ ਮਤਲਬ ਸਫਾਈ ਕਰਵਾਉਣ ਵਾਸਤੇ ਇੱਥੇ ਆਇਆ ਸੀਗਾ ਤੇ ਇਨ ਦਾ ਮੀਨ ਟਾਈਮ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਅਲੱਗਰਤ ਜਿਹੜੀ ਡੈਡ ਬੋਡੀ ਹੈਗੀ ਗੋਲੀ ਦੇ ਵਿੱਚ ਆਪਣਾ ਗੱਡੀ ਵਿੱਚ ਪਾਈ ਗਈ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜਿਹੜੀ ਜਗਾ ਜਿੱਥਾ ਇਹਦੀ ਗੁਰਕੀਰਤ ਸਿੰਘ ਜਿਹੜਾ ਹੈ ਪਹਿਲਾਂ ਵੀ ਦੱਸਿਆ ਕਿ 9 ਬਟਾਲਨ ਦਾ ਇਹ ਹੈਗਾ ਮਲਾਜ਼ਮ ਹੋਇਆ ਕਾਂਸਟੇਬਲ ਹੈਗਾ 2018 ਚ ਭਰਤੀ ਹੋਇਆ ਸੀਗਾ ਤੇ ਇਹ ਅਮਰਨਾਥ ਯਾਤਰਾ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ ਤੇ ਪਠਾਨਕੋਟ ਹਜੇ ਸੀਗਾ ਤੇ ਉੱਥੋਂ ਆਪਣਾ ਮਤਲਬ ਵੈਪਨ ਦੀ ਜਿਹੜੀ ਸਫਾਈ ਹੁੰਦੀ ਹੈ ਕਿ ਉਹਦੇ ਵਾਸਤੇ ਆਪੀ ਪੇਰੈਂਟ ਬਟਾਲਨ ਚ ਆਇਆ ਸੀਗਾ ਇਹ ਜਿਹੜਾ ਹੈਗਾ ਉਮਰਾਵਾਲ ਗੁਰਦਾਸਪੁਰ ਦਾ ਰਹਿਣ ਸਰ ਕਿੰਨੀ ਕੁ ਉਮਰ ਹੈ ਤੇ ਪਰਿਵਾਰਿਕ ਮੈਂਬਰ ਨੂੰ ਪਤਾ ਲੱਗ ਗਿਆ ਜੀ ਆਪਾਂ ਉਹਨਾਂ ਦੇ ਟੱਚ ਵਿੱਚ ਹੀ ਗਏ ਆਂ ਇਹਦੀ ਉਮਰ 25 ਸਾਲ ਦੀ ਹੈ ਜੀ 25 ਸਾਲ ਦੀ ਸਰ ਕੋਈ ਕਲੂ ਮਿਲਿਆ ਲੱਗੋ ਕਿ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਆਪਣੇ ਆਪ ਦੀ ਇਹਨਾਂ ਨੂੰ ਦੇਖੋ ਇਹ ਤੇ ਪ੍ਰੀਮੀਨਰੀ ਸਟੇਜ ਹੈਗੀ ਹੈ ਹਜੇ ਜਸਟ ਮਤਲਬ ਕਿ ਅੱਧਾ ਪੌਣਾ ਘੰਟਾ ਹੀ ਹੋਇਆ ਆਪਾਂ ਆਏ ਹੋਏ ਆਂ ਆਪਾਂ ਫਰੈਂਚਿਸਪ ਟੀਮ ਨੂੰ ਬੁਲਾ ਲਿਆ ਹੈਗਾ ਆ ਆਪਾਂ ਦੇਖਦੇ ਹਾਂ ਕਿ ਕੀ ਹਾਲਾਤਾਂ ਵਿੱਚ ਕਿਹੜਾ ਹਾਲਾਤਾਂ ਵਿੱਚ ਇਹਦੀ ਮੌਤ ਹੋਈ ਹੈ ਤੇ ਆਪਾਂ ਜਿਸ ਦਾ ਵੀ ਸਾਨੂੰ ਪਤਾ ਲੱਗੂ ਕਲੀਅਰਾਈਫਾਈ ਹੋਗਾ ਆਪ ਜੀ ਨੂੰ ਦੱਸਿਆ ਜਾਊਗਾ ਸਰ ਜਿਹੜੀ ਗੋਲੀ ਲੱਗੀ ਸੀ ਜਦੋਂ ਲੱਗੀ ਉਹਦੇ ਪਤਾ ਲੱਗਿਆ ਕਿ ਕਾਫੀ ਦੇਰ ਬਾਅਦ ਪਤਾ ਲੱਗਾ ਸਾਨੂੰ ਉਹਦੇ ਕੰਟਰੋਲ ਤੋਂ ਹੋਣੇ ਅੱਧੇ ਘੰਟੇ ਪਹਿਲਾਂ ਹੀ ਮੈਸੇਜ ਆਇਆ ਤੇ ਆਪਾਂ ਸਾਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚ ਗਈ ਹੈ ਤੇ ਵੀ ਆਪਾਂ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵੀ ਅੱਗੇ ਫੈਕਟਸ ਆਣਗੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ ਥੈਂਕਿਊ ਜੀ ਥੈਂਕਿਊ